ਦੇਸੀ ਮਹੀਨਿਆਂ ਦਾ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ, ਨਾਲ ਸਾਰਿਆਂ ਨੂੰ ਹੈਪੀ ਹੋਲੀ। ਤੇ ਕਰੋ ਬਲੌਗ ਸ਼ੁਰੂ ਕਹਿ ਗਏ। ਹਾਂਜੀ, ਲਓ ਜੀ, ਆਪਾਂ ਦੁਕਾਨ ਤੇ ਸੀਗੇ ਤੇ ਦੁਕਾਨ ਤੋਂ ਬਾਹਰ ਨਿਕਲੇ ਆ ਜੀ। ਮੁੰਡੇ ਦੇਖੋ ਕਿੱਦਾਂ ਹੋਲੀ ਖੇਲ ਰਹੇ ਆ ਜੀ। ਇੱਧਰ ਚੈੱਕ ਹੋ ਰਿਹਾ ਜੀ ਪਨੀਰ, ਆਲੂ ਹੈਗੇ ਇਹਦੇ ਫੇਵਰਟ ਸਾਰੇ। ਅੱਜ ਜਿੰਨੇ ਹੈਗੇ ਅਸੀਂ ਨਾ ਚਾਰ ਪੰਜ ਜਣੇ ਸੀ, ਸਾਰੇ ਕਲਾਸਮੇਟ ਹੀ ਆ ਨਾ। ਤੇ ਆਏ ਜੰਮੀ ਈਟ ਪੀਜ਼ਾ ਪਾਰਟੀ।
बहन कैसी है?
ਅੱਜ ਦਾਲ ਏਦਾਂ ਹੀ ਚੱਲੇ। ਆਪਾਂ ਪੀਂਦੇ ਆ ਚਾਹ, ਜਿਹਨੇ ਪੀਣੀ ਹੈ ਚਾਹ ਤੇ ਉਹ ਸਾਰੇ ਕਰ ਸਕਦਾ ਆ।
H P Nandra family vlog ਛੱਡ ਕੇ ਰੋਸਟਿੰਗ ਵਲੌਗ ਬਣਾਉਣੇ ਚਾਹੀਦੇ ਆ।
ਇਹਨਾਂ ਦਾ ਕਹਿਣਾ ਹੈ ਕਿ ਸਾਡੀ ਮੰਮੀ ਸਾਨੂੰ ਰੋਸਟ ਕਰਦੀ ਆ।
ਬਹੁਤ ਦੇਖਦੀ
ਦੇਖੀਏ ਤਾਂ ਸਹੀ ਬਲੌਗਰਾਂ ਦਾ ਕਿੰਨਾ ਕੁ ਜਲੂਸ ਕੱਢਦੇ ਆ।
ਮੰਮੀ।
ਹੋਰ ਨਾ ਕਿਸੇ ਨੇ ਇਲਜ਼ਾਮ ਲਾਇਆ ਕੋਈ ਉਹਦੇ ਤੇ। ਆਪਾਂ ਬਾਅਦ ਚ ਕੱਢੂ, ਪਹਿਲਾਂ ਮੈਂ ਕੱਢੂ ਤੁਹਾਨੂੰ ਬਾਹਰ।
ਵਲੌਗ 'ਚ ਸਿਰਫ ਦਸ ਪਰਸੈਂਟ ਆਇਆ ਬਸ।
ਇਸ ਵੀਰੇ ਕਹਿੰਦੀ
गाइस मेरे नहीं, अब तो जमीन में चला गया, अब नहीं आएगा।
ਆਪਾਂ ਇੱਧਰ ਕਰਦੇ ਆ ਜੀ ਬਲੌਗ the and. Time ਹੋ ਗਿਆ ਸਾਢੇ ਦਸ ਤੇ ਇੱਧਰ ਹੋ ਰਹੀ ਆ ਜੀ ਰੋਟੀ ਪਾਣੀ ਦੀ ਤਿਆਰੀ। ਤੇ ਲੋ ਜੀ, ਅੱਜ ਹੈਗਾ ਨਵਾਂ ਸਾਲ ਦੇਸੀ ਮਹੀਨਿਆਂ ਦਾ ਤੇ ਨਾਲੇ ਹੈਗੀ ਆ ਜੀ ਹੋਲੀ।
ਨਾਲੇ ਹੈਗੀ ਅੱਜ ਸੰਗਰਾਂਦ ਤੇ ਨਵਾਂ ਸਾਲ ਚੜਿਆ ਆ ਦੇਸੀ ਮਹੀਨੇ।
ਹਾਂ, ਤੇ ਦੇਸੀ ਮਹੀਨਿਆਂ ਦਾ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ, ਨਾਲ ਸਾਰਿਆਂ ਨੂੰ ਹੈਪੀ ਹੋਲੀ। ਤੇ ਕਰੋ ਬਲੌਗ ਸ਼ੁਰੂ ਕਹਿ ਗਏ ਹੁਣ।
ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਕਰੇ ਸਾਰਿਆਂ ਲਈ ਖੁਸ਼ੀਆਂ ਭਰਾ ਹੀ ਟਾਈਮ ਆਵੇ। ਚਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਐਚਪੀ ਨੰਦਰਾ ਬਲੌਗ ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਚਲੋ ਜੀ, ਕਰਦੇ ਸ਼ੁਰੂਆਤ ਅੱਜ ਆਲੂ ਵਾਲੇ ਪਰੌਂਠਿਆਂ ਦੀ।
ਤੇ ਅੱਜ ਬਣ ਰਹੇ ਆ ਜੀ ਸਾਡੇ ਆਲੂ ਵਾਲੇ ਪਰੌਂਠੇ। ਲਓ ਜੀ, ਪਰੌਂਠੀਆਂ ਗਈਆਂ ਸਾਡੀਆਂ ਪਹੁੰਚ ਅੰਦਰ ਤੇ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ। ਤੇ ਹਾਂਜੀ ਭੈਣ ਜੀ, ਕਿੱਦਾਂ ਅੱਜ ਹੈਗੀ ਜੀ ਇਹਨੂੰ ਛੁੱਟੀ ਹੋਲੀ ਦੀ, ਹਨਾ? ਇਹ
ਵਧੀਆ।
ਵਧੀਆ, ਇਹ ਕਿੱਦਾਂ ਦਾ ਵਧੀਆ ਆ?
ਕਹਿੰਦੀ ਏ
ਮੂੰਹ ਇਦਾਂ ਦਾ ਬਣਾਇਆ ਆ, ਇਹ ਪੁੱਠ ਸਿੱਧਾ ਜਿਹਾ, ਉਹਦਾ ਕਹਿੰਦੀ ਵਧੀਆ। ਲਓ ਜੀ, ਖਾਣੇ ਪਰੌਂਠੀਆਂ, ਨਾਲ ਲਗਾਨੇ ਆ ਜੀ ਆਪਾਂ ਟੀਵੀ। ਤੇ
ਆ ਦੇਖੀ ਲੱਭਿਆ, ਮੈਂ ਤਾਂ ਹਰਮਨ ਨੇ ਬਣਾਇਆ ਸੀਗਾ।
ਇਹ ਕੀ ਆ?
ਏਅਰਪੋਰਟ ਤੇ।
ਅੱਛਾ, ਏਅਰਪੋਰਟ ਮੈਨ। ਅੱਛਾ, ਦੋ ਏਅਰਪੋਰਟ ਜੋੜ ਕੇ ਨਾਲ ਹੈੱਡਫੋਨ ਰੱਖ ਕੇ ਲੱਤਾਂ ਲਾ ਕੇ, ਹਨਾ?
ਆਹੋ, ਮੈਂ ਤਾਂ ਹਰ ਵਾਰ ਜਦੋਂ ਆਇਓ ਜਿੱਦਾਂ ਪਿਛਲੇ ਮੰਥ ਦੀ ਮੈਮਰੀ ਸ਼ੋ ਹੋਈ ਨਾ।
ਹੂੰ, ਪਿਛਲੇ ਏਅਰ ਦੀ।
ਈਅਰ ਦੀ।
ਹਾਂ,
ਮੰਮੀ ਗਏ ਸੀ ਗੁਰਦੁਆਰੇ ਤੋਂ ਪ੍ਰਸ਼ਾਦ ਮਿਲਿਆ ਸੀਗਾ।
ਹਾਂ।
ਅੱਛਾ, ਥੋੜਾ ਥੋੜਾ ਸਾਰੇ ਜਣੇ ਲੈ ਲਓ। ਲਓ ਜੀ, ਪ੍ਰਸ਼ਾਦ ਮਿਲਿਆ ਜੀ ਬ੍ਰੈਡ ਪਕੌੜੇ ਦਾ।
ਮੰਮੀ ਗਏ ਸੀ, ਸੰਗਰਾਂਦ ਆ ਨਾ ਅੱਜ, ਤੇ ਮੰਮੀ ਸਵੇਰੇ ਮੱਥਾ ਟੇਕਣ ਗਏ ਸੀ।
ਹਾਂ, ਓਕੇ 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 ਓਕੇ। ਤੇ ਅਸੀਂ ਵੀ ਅੱਜ ਜਾਣਾ, ਅਸੀਂ ਨਹੀਂ ਜਾਣਾ, ਮਤਲਬ ਮੈਂ ਜਾਣਾ ਅੱਜ, ਮੈਨੂੰ ਫੇਰ ਸੱਦਾ ਅੱਜ ਲੰਗਰ ਦਾ।
ਕਿੱਥੇ?
ਭੱਲਾ ਸਵੀਟ ਸ਼ਾਪ ਹਰ ਸਾਲ ਲਾਂਦਾ।
ਭੱਲਾ ਸਵੀਟ।
ਭੱਲਾ ਸਵੀਟ ਸ਼ਾਪ ਵਾਲੇ ਹਰ ਸਾਲ ਲਾਉਂਦੇ ਨਹੀਂ ਹੈਗੇ, ਜਾਂਦੇ ਨਹੀਂ ਹੈਗੇ ਆਪਣੇ ਗਰੁੱਪ ਦੇ ਨਾਲ, ਕਿਸ਼ਨ ਸਰ ਹੋਣੀ, ਸ਼ੈਲੀ ਹੋਣੀ, ਸਾਰੇ ਜਣੇ। ਉਹ ਮੈਨੂੰ ਆਇਆ ਭੀਮ ਦਾ ਫੋਨ, ਭੀਮ ਸ਼ਰਮੇ ਦਾ, ਤੇ ਕਹਿੰਦਾ ਵੀ ਭਾਜੀ ਦੋ ਵਜੇ ਜਾਣਾ ਆ ਤੇ ਮਾੜਾ ਜਿਹਾ ਸਤੀਸ਼ ਨੂੰ ਤੇ ਨਰਿੰਦਰ ਨੂੰ ਫੋਨ ਕਰ ਦਿਓ।
ਹਾਂ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਉਹਨਾਂ ਨੂੰ ਫੋਨ ਕਰ ਦਿੰਦਾ ਦੋਨਾਂ ਨੂੰ। ਤੇ ਅਸੀਂ ਅੱਜ ਫੇਰ ਉੱਥੇ ਜਾਣਾ ਲੰਗਰ ਖਾਣ।
आपको याद है कुछ?
ਹੈ?
आपको कुछ?
ਹਾਂ, ਪੀਜ਼ਾ ਖਾਣਾ ਅੱਜ ਮੈਂ ਤੁਹਾਨੂੰ ਲਿਆ ਦੂੰਗਾ, ਟੈਨਸ਼ਨ ਨਾ ਲਓ। ਆਪਣੀ ਗੱਲ ਹੋਈ ਸੀਗੀ ਵੀ ਹੋਲੀ ਨਹੀਂ ਖੇਲਣੀ ਤੇ ਤੁਹਾਨੂੰ ਖਾਣ ਲਈ ਪੀਜ਼ਾ ਪੂਜ਼ਾ ਜੋ ਮੰਗੂਗੇ ਤੁਹਾਨੂੰ ਲਿਆ ਦਿਆਂਗੇ, ਠੀਕ ਹੈ ਨਾ? ਤੇ ਉਹ ਲਿਆ ਕੇ ਦਿਆਂਗੇ ਤੁਹਾਨੂੰ। ਚਲੋ ਫਿਲਹਾਲ ਮਿਲਦੇ ਆ ਜੀ ਨਾਸ਼ਤਾ ਕਰਕੇ। ਹਾਂਜੀ, ਲਓ ਜੀ, ਆਪਾਂ ਦੁਕਾਨ ਤੇ ਸੀਗੇ ਤੇ ਦੁਕਾਨ ਤੋਂ ਬਾਹਰ ਨਿਕਲੇ ਆ ਜੀ। ਮੁੰਡੇ ਦੇਖੋ ਕਿੱਦਾਂ ਹੋਲੀ ਖੇਲ ਰਹੇ ਆ ਜੀ। ਹਾਂਜੀ, ਲਓ ਜੀ, ਇੱਧਰ ਦੇਖੋ ਜੀ, ਦੁਬਾਰਾ ਰੋਟੀ ਸ਼ੁਰੂ ਹੋ ਗਈ ਆ ਫੇਰ। ਤੇ ਇੱਧਰ ਚੈੱਕ ਹੋ ਰਿਹਾ ਜੀ ਪਨੀਰ ਸਬਜ਼ੀ ਬਣਾਈ ਆ। ਤੇ ਅਸੀਂ ਜਾਣਾ ਹੁਣ, ਮੈਂ ਜਾਣਾ ਜੀ ਲੰਗਰ ਤੇ, ਲੰਗਰ ਖਾਣ ਜਾਣਾ ਯਾਰ।
ਲੈਣਾ।
ਉਹ ਸੁਨੇਹਾ ਆਇਆ ਹੁਣ ਉਹਨਾਂ ਦਾ ਤੇ ਫਿਰ ਮੈਨੂੰ ਜਾਣਾ ਹੀ ਪੈਣਾ। ਤੇ ਰੋਟੀ ਲਿਆ ਕੇ ਦਵਾਂ ਅੰਦਰੋਂ ਹੁਣ ਇੱਕ। ਆ ਲਿਆ ਜੀ ਰੋਟੀ ਪਈ ਕੋਈ? ਅੱਛਾ ਮੰਮੀ ਤੁਸੀਂ ਕਰਦੇ ਪਏ ਆ। ਚਲੋ ਇੱਧਰ ਲਓ ਜੀ ਪਨੀਰ, ਪਨੀਰ ਨੂੰ ਲੱਗ ਰਿਹਾ ਤੁੜਕਾ ਜੀ। ਉਦਾਂ ਨਾ ਵੈਸੇ ਮੋਸਟਲੀ ਕੁੜੀ ਸਵੇਰੇ ਰੋਟੀ ਖਾ ਲਵੇ ਤੇ ਦੁਪਹਿਰ ਨੂੰ ਖਾਂਦੀ ਨਹੀਂ ਹੈਗੀ। ਅੱਜ ਕਿਉਂ ਖਾਣ ਲੱਗੀ ਆ? ਇਸ ਕਰਕੇ ਖਾਣ ਲੱਗੀ ਕਿ ਅੱਜ ਬਣੀ ਆਲੂ ਵਾਲੀ ਆ। ਆਲੂ ਹੈਗੇ ਇਹਦੇ ਫੇਵਰਟ। ਅਲਹੜ
ਮੈਂ
ਆਲੂ ਹੈਗੇ ਇਹਦੇ ਫੇਵਰਟ ਤੇ ਆਲੂ ਵਾਲੇ ਛੱਡਦੇ ਨਹੀਂ। ਚਲੋ ਟਾਈਮ ਦੋ ਪੌਣੇ ਦੋ ਹੋਏ ਆ ਤੇ ਮੈਨੂੰ ਦੋ ਕੁ ਵਜੇ ਆਇਆ ਨਾ ਫੋਨ, ਤੇ ਮੈਂ ਵੀ ਜਾਣਾ ਲੰਗਰ ਤੇ, ਲੰਗਰ ਖਾ ਕੇ ਆਨੇ ਆ ਫਿਰ ਚੱਲ ਕੇ। ਨਹੀਂ, ਚਾਹ ਨਹੀਂ ਪੀਣੀ, ਫਿਰ ਲੰਗਰ ਖਾ ਕੇ ਆਨੇ ਆ ਹੁਣ ਚੱਲ ਕੇ।
ਵਾਓ।
ਚਲੋ ਤੇ ਇੱਧਰ ਬਲੌਗ ਦੇਖ ਰਹੇ ਆ ਜੀ।
हमारी किस्मत में कहाँ, हमारी किस्मत में कहाँ लंगर।
ਹੈ ਲੰਗਰ ਰਾਤੀ ਤਾਂ ਖਾ ਕੇ ਆਏ ਹਜੇ,
ਕਹਿੰਦੀ ਕਹਿੰਦੀ ਇੱਕ ਵਾਰੀ ਫੇਰ ਜਾਣਾ ਮਾਸੀ ਜੀ, ਮੈਂ ਕਿਹਾ ਅਸੀਂ ਨੀ ਜਾਣਾ ਹੁਣ ਬਸ।
ਹੁਣ ਨਹੀਂ ਜਾਣਾ।
ਮੈਂ ਪੈਂਟ ਧੋਤੀ, ਮੈਂ ਪੈਂਟ ਧੋਤੀ, ਮੈਂ ਕਿਹਾ ਇੱਕ ਵਾਰੀ
ਨਹੀਂ, ਹੁਣ ਨਹੀਂ ਜਾਣਾ ਹੈਗਾ,
ਕਿ ਥੱਲੇ ਮੈਂ ਮੈਂ ਪੈਂਟ ਤੋਂ।
ਥੱਲੇ ਬਹਿਣਾ ਪੈਂਦਾ ਨਾ, ਇਸ ਕਰਕੇ ਪੈਂਟ ਧੋਤੀ ਨਹੀਂ ਹੈਗੀ। ਹੁਣ ਤੂੰ ਪੈਂਟ ਧੋਲਾ, ਹੁਣ ਨਹੀਂ ਜਾਣਾ ਹੈਗਾ।
ਹੁਣ ਨਹੀਂ ਜਾਣਾ।
ਇੱਕ ਵਾਰੀ ਚੱਲ ਜਾਂਦੇ ਆ ਇਹ।
ਬਸ ਬਸ ਅਸੀਂ ਦੋ ਵਾਰੀ ਜਾਈਦਾ, ਦੋ ਵਾਰੀ ਜਾਣਾ। ਤੀਜੀ ਵਾਰੀ ਮੈਂ ਜਾਣਾ ਹੁੰਦਾ ਇੱਥੇ, ਸਾਡਾ ਇੱਥੇ ਹੈਗਾ ਇੱਕ ਫਰੈਂਡ।
ਉਹ ਤਾਂ ਤੁਹਾਡੇ ਬੀਜੇਪੀ ਵਾਲੇ ਵਾਲੇ ਵੱਲੋਂ ਜਾਂਦੇ ਨਾ।
ਹਾਂ ਹਾਂ ਹਾਂ, ਲੱਗੇ ਲੰਗਰ ਦਾ ਜੇ।
ਨਹੀਂ ਨਹੀਂ, ਇੱਥੇ ਲੱਗੇ ਆ ਹਲੇ। ਨਹੀਂ ਹੈਗੇ ਮੰਮੀ ਹਲੇ।
ਲਓ ਜੀ, ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ, ਰੁਕ ਕੇ ਬਣੇ ਰਹੀਓ ਬਲੌਗ ਨਾਲ। ਟਾਈਮ ਪੂਰੇ ਹੋ ਗਏ ਜੀ ਦੋ ਪੰਜ। ਤੇ ਹਾਂਜੀ ਕਿੱਦਾਂ ਜੀ? ਹੋਰ ਮੈਂ ਚੱਲਾਂ ਜਰਾ ਹੈਂ, ਤੇ ਤੁਸੀਂ ਆਪਣਾ ਕੰਮ ਨਿਬੇੜੋ ਫਿਰ।
ਜੀ ਇਹ ਕੰਮ ਗੁੰਮ। ਫਿਰ ਪਤਾ ਨਹੀਂ ਸੁਸਤੀ ਕਿਉਂ ਇੰਨੀ ਪਈ।
ਸੁਸਤੀ ਵਾਕਈ ਦਿਨ ਹੀ ਸੁਸਤੀਆਂ ਵਾਲੇ ਆ ਯਾਰ ਇਹ।
ਕੰਮ ਕਰਨੇ ਨੂੰ ਜੀ ਨਹੀਂ ਕਰਦਾ
ਹਾਂ, ਦਿਨ ਹੀ ਸੁਸਤੀਆਂ ਵਾਲੇ ਆ। ਪਲਕ ਉਧਰ ਅੱਜ ਤਾਂ ਪਲਕ ਦਾ ਦਿਨ ਨਹੀਂ ਲੰਘਦਾ ਹੋਣਾ, ਪੀਜ਼ਾ ਖਾਣਾ ਉਹਨੇ।
ਉਧਰ ਹੀ ਆ। ਨਾ, ਰੋਟੀ ਖਾ ਕੇ। ਉਧਰ ਬੈਠੀ ਪਤਾ ਨਹੀਂ ਵਿਹਲੀ ਹੈ ਕੰਮ ਦਾ।
ਹਾਂ ਹਾਂ, ਚੱਲ ਠੀਕ ਆ ਫਿਰ ਮੈਂ ਆਨਾ ਰੋਟੀ ਖਾ ਉੱਥੋਂ ਲੰਗਰ ਤੋਂ ਹੋ ਗਏ, ਲੰਗਰ ਛਕ ਕੇ ਫਿਰ ਆਪਾਂ ਆ ਕੇ ਕਰਦੇ ਆਂ। ਪੀਜ਼ਾ ਪੂਜਾ ਕਿਹੜਾ ਲਿਆਣਾ ਇਹਨਾਂ ਨੂੰ ਲਿਆ ਦੂੰਗਾ ਮੈਂ। ਓਕੇ ਜੀ ਓਕੇ। ਸਾਰੇ ਦੇਖੋ ਜੀ ਇੱਧਰ ਆ ਲਓ ਜੀ। ਹੋਰ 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 ਵੀਡੀਓ ਨਾਲ ਹੀ। ਮੈਂ ਕਿਹਾ ਸਾਰੇ ਆ ਜਿੰਨੇ ਹੈਗੇ ਅਸੀਂ ਨਾ ਚਾਰ ਪੰਜ ਜਣੇ ਸੀ, ਸਾਰੇ ਕਲਾਸਮੇਟ ਹੀ ਆ ਨਾ। ਆਹ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਚਲੋ ਚਲੀਏ, ਚਲੋ ਆ ਜਾਓ। ਮੁਬਾਰਕਾਂ ਜੀ ਤੁਹਾਨੂੰ ਹੋਲੀ ਦੀਆਂ ਜੀ।
ਲਓ ਜੀ, ਆ ਗਏ ਜੀ ਲੰਗਰ ਖਾ ਕੇ ਬਾਹਰ ਹੁਣ।
ਆਪਣੇ ਇੰਡੀਆ ਦੀ ਆਟਾ ਤਾਂ ਹੀ ਖਾਂਦੇ ਆ।
ਬੋਲੋ ਬੋਲੋ ਬੋਲੋ।
ਤੁਸੀਂ ਮਨਾ ਕਰਦੇ ਆ।
ਤੂੰ ਬੈਠਾ ਹੀ ਪਿੱਛੇ ਤਾਂ ਆ ਰਹੇ। ਮੈਂ ਥੋੜੀ ਐਕਸਰਸਾਈਜ਼ ਸ਼ੁਰੂ ਕੀਤੀ ਆ, ਠੀਕ ਹੈ, ਚੌਕੜੀ ਮਾਰ ਕੇ ਬੈਠਾ, ਮੈਂ ਤੋਂ ਚੌਕੜੀ ਮਾਰ ਕੇ ਬੈਠ
ਨਹੀਂ ਦੇਖੋ, ਵਧੀਆ ਗੱਲ ਆ ਜੇ ਮਿੱਠਾ ਛੱਡਿਆ ਆ, ਬਹੁਤ ਵਧੀਆ ਗੱਲ ਆ, ਇਹ ਫਾਇਦੇਮੰਦ ਆ ਇਹ ਚੀਜ਼।
ਮੈਂ ਹੌਲੀ ਹੌਲੀ ਕਰਕੇ ਮਹੀਨੇ ਖੰਡ ਤੱਕ ਬੈਠ ਵੀ ਹੋ ਜਾਣਾ ਵਧੀਆ।
ਹਾਂ
ਦੇਖ, ਪਹਿਲਾਂ ਮੈਂ ਇੱਧਰ ਲੱਤ ਰੱਖ ਕੇ ਨਹੀਂ ਬੈਠ ਸਕਦਾ ਇੱਦਾਂ, ਹੁਣ ਇਹ ਲੱਤ ਰੱਖ ਕੇ ਉੱਦਾਂ ਬੈਠ।
ਚਲੋ ਹੁਣ ਚੱਲੀਏ, ਹੁਣ
ਨਹੀਂ, ਇੰਪਰੂਵਮੈਂਟ ਆ।
ਆਪਾਂ ਨਹੀਂ ਮੰਨਦੇ।
ਚੱਲੀਏ ਹੁਣ।
ਤੁਸੀਂ ਜਾਂ ਜਾਂ ਤਾਂ ਤੁਸੀਂ ਸਾਡੇ ਸਾਹਮਣੇ ਜ਼ਮੀਨ ਤੇ ਬੈਠਦੇ, ਤੁਸੀਂ ਬਹਿ ਕੇ ਕੁਰਸੀ ਤੇ ਜਾ ਕੇ।
ਨਹੀਂ ਨਹੀਂ, ਜ਼ਮੀਨ ਤੇ ਨਹੀਂ ਹੱਲੇ ਬੈਠ ਹੁੰਦਾ।
ਹਜੇ ਜ਼ਮੀਨ ਤੇ ਨਹੀਂ ਬੈਠ ਹੁੰਦਾ, ਹੌਲੀ ਹੌਲੀ ਬੈਠ ਹੋਊਗਾ ਨਾ।
ਗੱਲ ਕੀਤੀ, ਚਲੋ ਆਓ ਜਾਈਏ,
ਉਹ ਵੀ ਤੇ ਲਾਉਗੇ,
ਹਾਂ
ਚਲੋ ਆਓ ਜਾਈਏ, ਆ ਜਾਓ।
ਉਹ ਵੀ ਤੇ ਲਾ ਜੂਗੇ।
ਉਹ ਆ ਜਾ ਯਾਰ, ਆ ਜਾ।
ਚਲੋ ਆਓ ਚੱਲੀਏ ਹੁਣ, ਚਲੋ ਚੱਲੀਏ।
ਐਵੇਂ ਆਇਆ ਕਰੀ।
ਸਾਢੇ ਤਿੰਨ ਹੋ ਗਏ, ਆਪਾਂ ਲੰਗਰ ਛਕਣ ਗਏ ਸੀ ਤੇ ਲੰਗਰ ਛਕ ਕੇ ਗਏ ਆ। ਤੇ ਇੱਧਰ ਮੰਮੀ ਜੀ ਕਰ ਰਹੇ ਪਾਠ। ਤੇ ਹਾਂਜੀ, ਕੀ ਕਰ ਰਹੇ ਹੋ ਜੀ?
ਸੂਟ ਸਿੰਦੇ ਪਏ ਆ ਅਸੀਂ। ਕੀ ਕਰਨਾ, ਮਸੀਂ ਕਿਤੇ ਦਿਲ ਬਣਾਇਆ ਹੈ, ਕੰਮ ਕੰਮ ਇੰਨਾ ਪਿਆ ਤੇ ਮਸੀਂ ਕਿਤੇ ਮਨ ਬਣਾਇਆ ਕੰਮ ਕਰਨੇ ਦਾ।
ਸੂਟ ਸੀ ਰਹੇ ਆ ਜੀ। ਹਾਂਜੀ ਤੁਸੀਂ ਟੀਵੀ?
ਦੇਖ ਲਓ ਮੇਰੇ ਕੰਮ।
ਬਿਲਕੁਲ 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 ਜੀ ਬਿਲਕੁਲ। ਤੇ ਮੈਂ ਫਿਰ ਲਿਆ ਦਵਾਂ ਤੁਹਾਨੂੰ ਪੀਜ਼ਾ, ਕਿਉਂਕਿ ਚਾਰ ਵੱਜਣੇ।
ਤੁਸੀਂ ਹੋਰ ਪਲਕ ਨੂੰ ਪਲਕ ਨੂੰ ਲੈ ਜਾਓ, ਨਾਲੇ ਘੁਮਾ ਲਿਆਇਓ ਇਹਨੂੰ ਮਾੜਾ ਮੋਟਾ ਜਿਹਾ ਜਾਇਆ ਜਾ ਘੁੰਮਿਆ ਨਾਲੇ।
ਜਾਣਾ ਬਲਕ? ਚੱਲ ਫਿਰ ਆ ਜਾ। ਚਲੋ ਆਏ ਫਿਰ ਹੈਂ, ਅਸੀਂ ਲੈ ਗਏ।
ਅੰਦਰ ਹੀ ਬੜੀ ਆ, ਸਵੇਰ ਦੀ ਪੱਪਾ ਨੇ ਜਾਇਆ।
ਹੋਰ ਹੋਰ ਚਲੋ ਆਏ ਅਸੀਂ। ਸਕੂਟੀ ਕੱਢਦਾ ਮੈਂ, ਤੂੰ ਆ ਬਾਹਰ ਫਿਰ। ਵੇ ਆਏ ਜੰਮੀ ਈਟ ਪੀਜ਼ਾ ਲੈਣ। ਹਾਂਜੀ
ਹਾਏ
ਆਰਡਰ ਕਰਤਾ?
ਕਰਦਾ
ਚਲੋ ਵਧੀਆ, ਚੱਕੀ ਆਰਡਰ ਆਪਣਾ, ਚੱਕੋ ਚੱਕ ਲਓ ਭਾਈ। ਡਾਇਟ ਕੋਕ ਪਾਤੀ? Diet Coke. Time ਹੋ ਗਿਆ ਸਾਢੇ ਚਾਰ ਤੇ ਅੱਜ ਹੋ ਰਹੀ ਆ ਜੀ ਇਹਨਾਂ ਦੀ ਪੀਜ਼ਾ ਪਾਰਟੀ।
ਹੋਲੀ ਪਾਰਟੀ, ਹੋਲੀ ਪਾਰਟੀ
ਆਹੋ,
ਤੇ ਚਲੋ ਠੀਕ ਆ ਜੀ, ਹੁਣ ਇਹਨਾਂ ਨੂੰ ਲਿਆ ਕੇ ਦਿੱਤਾ ਪੀਜ਼ਾ, ਲਓ ਜੀ।
ਪੀਜ਼ਾ ਪਾਰਟੀ ਨਾ ਦਿਖਾਓ।
ਦਾ ਹਾਂ ਆਓ ਸਨੈਪ ਵਾਲੀ ਵੀਡੀਓ
ਠੀਕ ਆ ਜੀ। ਤੇ ਨਾਲ ਅਸੀਂ ਲਿਆਏ ਆ ਇੱਕ ਅਚਾਰੀ ਪਨੀਰ ਟਿੱਕਾ।
ਸਨੈਪਾਂ ਨੇ ਮਾਰ ਲਿਆ ਇਹਨਾਂ ਦੇ। ਹਾਂ, ਮੈਂ ਆਪਣੀ ਪਲੇਟ ਚ ਪਾਇਆ ਸੌਸ।
ਉਹਦੇ ਵੀ ਫੋਨ ਨਿਕਲ ਗਿਆ। ਬਾਬਾ ਰੱਖਿਓ ਇੱਥੇ ਉਹ ਆ। ਅੱਛਾ, ਤੇ ਪਨੀਰ ਟਿੱਕਾ ਲਿਆ
ਖੋਲੀ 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 ਖੋਲੀ, ਖੋਲਦਾ ਨਹੀਂ, ਖੋਲੀ।
ਲਿਓ ਲਿਓ, ਛੱਡੋ ਛੱਡੋ।
ਆਹ ਮੈਂ ਤਾਂ ਦਾਦੀ ਨੇ ਖਾਣਾ ਨਾ।
ਮੈਂ ਤਾਂ ਹੀ ਕੰਮ ਹੈ ਕਿ ਏਡਾ ਫੋਨ ਕਿੱਦਾਂ ਦੇਣ ਡਏ ਆ।
ਆਹ ਦੇਖੋ ਜੀ, ਚਲੋ
ਸਹੀ ਆਵਾਜ਼ ਦੀ ਸਨੈਪ ਵਾਲੀ।
ਤੁਸੀਂ ਆਓ, ਆ ਕੇ ਕਰੋ ਐਕਸਰਸਾਈਜ਼।
ਠੀਕ ਹੈ ਜੀ, ਕਰਨ ਲੱਗਾ ਕਰਨ ਲੱਗਾ ਬਸ। ਤੇ ਚਲੋ ਮਿਲਦੇ ਆ ਹੁਣ ਖਾ ਪੀ ਕੇ ਜੀ।
ਆ ਜਿੰਨੀ ਪੀਣੀ ਹੋਈ ਪੀ ਲਈਓ।
ਓਕੇ ਜੀ।
ਹੁਣ ਸਾਢੇ ਪੰਜ ਹੋ ਗਿਆ। ਕੀ ਕਰ ਰਹੇ ਹੋ ਮੰਮੀ ਜੀ?
ਦਾਲ ਲੱਗੀਆਂ ਬਣਾਉਣ, ਸਵੇਰੇ ਸਕੂਲੇ ਟਿਫਨ ਨਹੀਂ ਲੈ ਕੇ ਜਾਣਾ ਤੂੰ। ਦਾਲ ਚਾਵਲ ਆ ਦੇਖ ਨਾ, ਦਾ- ਦਾਲ ਭਿੱਜਣੀ ਪਾਈ ਆ।
ਹੁਣ ਤਾਂ ਖਾਣੀ ਨਹੀਂ ਰੋਟੀ ਮੈਂ।
ਮੈਂ ਕਿਹਾ ਇਹਨੂੰ ਨਾ ਤੜਕਾ ਲਾ ਕੇ ਅੱਧੇ ਦਾਲ ਵਿੱਚ ਪਾ ਦੇਣੀ ਆ, ਰਿੱਝੀ ਜਾਊਗੀ ਇਹ ਦਾਲ, ਠੀਕ ਆ?
ਹੂੰ ਹੋਰ
ਏਦਾਂ ਬਣਾ ਲੈਣੀ ਹੈ ਇਸ ਵਾਰ ਦਾਲ, ਅਲੱਗ ਨਹੀਂ ਤੜਕਾ ਲਾਣਾ ਇਹਨੂੰ।
ਆਹੋ, ਹੁਣ ਤਾਂ ਰੋਟੀ ਖਾਣੀ ਨਹੀਂ ਹੈਗੀ।
ਤੇ ਰਾਤ ਨੂੰ ਬਾਕੀਆਂ ਨੇ ਨਹੀਂ ਖਾਣੀ ਰੋਟੀ?
ਤੁਸੀਂ ਖਾਣੀ ਹੈ, ਮੈਂ ਕਿਹਾ ਮੈਂ ਤਾਂ ਨਹੀਂ ਖਾਣੀ।
ਆਹੋ, ਖਾਣੀ ਹੋਈ ਖਾ ਲਈਓ, ਨਹੀਂ ਖਾਣੀ ਹੋਈ ਉਹ ਤੁਹਾਡੀ ਮਰਜ਼ੀ ਆ ਨਾ ਵੀ।
ਮੇਰਾ ਤਾਂ ਢਿੱਡ ਭਰਿਆ ਪੀਜ਼ਾ ਖਾ ਕੇ। ਆਹੋ।
ਮੈਂ ਹੁਣ ਲੱਗੀ ਆ ਕੁੱਕਰ ਰੱਖਣ, ਨਾਲ ਬਣਾਉਂਗੀ ਚਾਹ, ਫਿਰ ਕਟ ਕਟਿੰਗ ਕਰਾਂਗੇ ਸੂਟ ਦੀ। ਇੱਕ ਤਿਆਰ ਕਰ ਲਿਆ ਆ, ਇੱਕ ਦੀ ਕਰਾਂਗੇ ਕਟਿੰਗ ਸੂਟ ਦੀ।
ਆਹੋ।
ਰੱਖ ਕੇ ਆਈ ਆ, ਨੀਂਦ ਹੀ ਬੜੀ ਆਉਂਦੀ, ਅੱਖਾਂ ਵੀ ਢੋਈ ਜਾਂਦੀਆਂ। ਹੋਰ ਕੀ, ਹੁਣ ਮੈਂ ਲੱਗੀ ਆ ਤੜਕਾ ਲਾਉਣ।
ਇੱਧਰ ਤਾਂ ਜੀ ਪਾਠ ਕਰਦੇ। Okay okay. और बहन कैसी है? क्या है बहन, सुबह से इधर ही पड़ी है।
अरे आज बेटा कुछ।
कुछ भी।
ਤੇ ਹੁਣ ਪਹਿਲਾਂ ਤਾਂ ਪਾਈਏ ਲਸਣ, ਠੀਕ ਆ। ਓਏ,
ਓਏ।
ਇਹਦੇ ਵਿੱਚ ਪਾਵਾਂਗੇ ਜੀ ਲਸਣ ਹੋ ਜਵੇ, ਪਾਵਾਂਗੇ ਅਦਰਕ ਤੇ ਪਿਆਜ਼, ਓਕੇ।
ਯੈਸ।
ਨਾਲੇ ਪਾਵਾਂਗੇ ਹਰੀਆਂ ਮਿਰਚਾਂ, ਏਦਾਂ ਹੀ
ਏਦਾਂ ਹੀ।
ਏਦਾਂ ਹੀ ਬਸ।
ਓ।
ਯਾ ਦੇਖ, ਇਹਦੇ ਹੁਣ ਇਹਨੂੰ ਪਹਿਲਾਂ ਭੁੰਨ ਲਈਏ,
ਹਾਂ।
ਠੀਕ ਆ। ਇਹਦੇ ਵਿੱਚ ਪਾਵਾਂਗੇ ਟਮਾਟਰ ਕੱਟ ਕੇ।
ਅੱਛਾ।
ਹੋਰ ਕੀ, ਵਿੱਚ ਪਾ ਦੇਣਾ ਟਮਾਟਰ ਕੱਟ ਕੇ। ਅੱਜ ਦਾਲ ਏਦਾਂ ਹੀ ਚੱਲੂ।
ਇਦਾਂ ਬਹੁਤ ਸਵਾਦ ਬਣਦੀ ਦਾਲ।
ਹਾਂ, ਬਸ ਰਿੱਝੀ ਜਾਵੇ ਇਹਨੂੰ ਨਾ ਚਾਰ ਪੰਜ ਸੀਟੀਆਂ ਲਵਾ ਕੇ ਖੁੱਲੀ ਰਿੰਨ ਲੈਣੀ ਬਸ। ਜਿਹੜੇ ਮਾਂਹ ਆ ਥੋੜੇ ਜਿਹੇ ਫਟ ਜਾਣ, ਜਦੋਂ ਫਟ ਗਏ ਤੇ ਇਹਨੂੰ ਨਾ ਖੁੱਲੀ ਰਿੰਨ ਲੈਣਾ, ਮੱਠੇ ਮੱਠੇ ਸੇਕ ਦੇ ਉੱਤੇ ਰਿੱਝੀ ਜਾਵੇ, ਦੇਖੀ ਦਾਲ ਬਹੁਤ ਸਵਾਦ ਬਣਦੀ ਆ।
ਅੱਛਾ, ਠੀਕ ਆ। ਹਾਂ, ਉਸ ਤੋਂ ਬਾਅਦ ਖੁੱਲੇ। ਠੀਕ ਹੈ।
ਅੱਗੇ ਮੈਂ ਪਹਿਲਾਂ ਪਹਿਲਾਂ ਮੈਂ ਇੱਦਾਂ ਬਣਾਉਂਦੀ ਹੁੰਦੀ ਸੀਗੀ ਦਾਲ, ਫਿਰ ਵਿੱਚ ਹੀ ਦਾਲ ਮੱਖਣੀ ਬਣਾਉਣ ਲੱਗ ਪਈ ਏਦਾਂ। ਮੈਂ ਦਾਲ ਹੁਣ ਕਿੰਨਾ ਚਿਰ ਹੋ ਗਿਆ ਕਦੀ ਬਣਾਈ ਨਹੀਂ।
ਹੂੰ, ਅੱਜ ਬਣਾਉਂਦੇ ਆ।
ਹੋਰ ਆਟਾ ਗੁੰਨਿਆ ਪਿਆ ਆ। ਯਾਰ ਮੇਰਾ ਦਿਲ ਪਤਾ ਕੀ ਕਰਦਾ ਆ, ਆਹ ਆਲੂ ਪਏ ਆ ਉਬਲੇ ਹੋਏ, ਮੇਰਾ ਦਿਲ ਕਰਦਾ ਬੈਟਰ ਪਿਆ ਆ ਡੋਸੇ ਦਾ ਤੇ ਉਹਦਾ ਕੱਲ ਡੋਸਾ ਬਣਾ ਲਵਾਂ ਦੁਪਹਿਰੇ।
ਹਾਂਜੀ। ਹਾਂਜੀ।
ਤੂੰ ਨਹੀਂ ਖਾਂਦੀ?
ਬਣਾ ਦਿਓ ਕੱਲ। ਮੈਂ ਖਾਂਦੀ ਨਹੀਂ।
ਹਾਂ,
ਕੀ ਪਤਾ ਖਾ ਲਵਾਂ ਤੁਹਾਡਾ ਬਣਿਆ ਹੋਇਆ।
ਆਪਕੀ ਮਰਜ਼ੀ।
ਹੈ ਮਸੀ, ਮੈਂ ਕੀ ਪਤਾ ਤੁਹਾਡਾ ਤੁਹਾਡਾ ਬਣਿਆ ਖਾ ਲਵਾਂ।
ਇਹਦੇ ਵਿੱਚ ਇੰਨਾ ਕੁ ਨਾ, ਇਹਦੇ 'ਚ ਇੰਨਾ ਕੁ ਪੇਸਟ ਪਾਵਾਂਗੇ ਅਦਰਕ ਤੇ ਲਸਣ ਦਾ ਥੋੜਾ ਜਿਹਾ।
ਹੂੰ।
ਆਹੋ, ਦੇਖ ਲਿਓ, ਸਵਾਦ ਲੱਗਾ ਤਾਂ ਖਾ ਲਿਓ। ਆਹ ਸਮਾਨ ਫਰਿੱਜ 'ਚ ਰੱਖਣਾ ਹੈ। ਆਹ ਲਸਣ ਆ ਤੇ ਅਦਰਕ ਲਸਣ ਦਾ ਪੇਸਟ।
ਹੂੰ।
ਇਹਦੇ 'ਚ ਜਾਊਗਾ ਨਮਕ, ਟਮਾਟਰ ਪਾਤਾ ਹੈ ਮੈਂ।
ਠੀਕ ਆ।
ਨਮਕ, ਥੋੜੀ ਜਿਹੀ ਜਾਊਗੀ ਹਲਦੀ, ਮਾੜੀ ਜਿਹੀ ਪਾਈ ਦੇਗੀ ਮਿਰਚ ਮੈਂ।
ਓਕੇ।
ਹੁਣ ਇਹਦੇ 'ਚ ਸੁੱਟਾਂਗੇ
ਦਾਲ।
ਦਾਲ, ਹੋ ਜਵੇ
ਹੂੰ।
ਟਮਾਟਰ ਥੋੜਾ ਜਿਹਾ ਨਾ ਸੌਫਟ ਹੋ ਜਾਵੇ, ਫਿਰ ਪਾਵਾਂਗੇ ਇਹ 'ਚ ਦਾਲ।
ਪਾਣੀ ਪਾਉਣ ਲੱਗੇ?
ਹਮ ਪਾਣੀ ਵਿੱਚ ਨਹੀਂ ਪਾਉਣਾ ਹੈਗਾ, ਪਾਣੀ ਪਹਿਲਾਂ ਮੈਂ ਦਾਲ ਪਾ ਲਵਾਂ ਨਾ।
ਠੀਕ ਆ।
ਦਾਲ ਭਿੱਜਣੇ ਪਾ ਕੇ ਰੱਖੀ ਸੀ।
ਹਾਂ।
ਓਏ, ਇੱਕ ਦਾਣਾ ਹੀ ਦਾਲ ਦਾ ਨਿਕਲ। ਲਓ ਜੀ, ਇੱਧਰ ਬਣਦੀ ਪਈ ਆ ਚਾਹ ਗੁੜ ਦੀ ਤੇ ਇੱਧਰ ਦਾਲ ਦੇਖ ਸਕਦੇ ਆ। ਇਹ ਜਿੱਦਾਂ ਮੈਂ ਪਹਿਲਾਂ ਤੜਕਾ ਲਾ ਕੇ ਦਾਲ ਬਣਾਈ ਆ। ਦੇਖੋ ਜੀ ਦਾਲ ਦਾ ਕਲਰ, ਤੇ ਦਾਲ ਹੁਣ ਘੁਲ ਜਾਊਗੀ। ਪਹਿਲਾਂ ਲਵਾ ਲਈਆਂ ਪੰਜ ਛੇ ਸੀਟੀਆਂ, ਉਸ ਤੋਂ ਬਾਅਦ ਕੁੱਕਰ ਹੌਲੀ ਹੌਲੀ ਦਾਲ ਸਾਰੀ ਹੋ ਜਾਊਗੀ ਤਿਆਰ ਇਹ। ਚਲੋ ਜੀ, ਤੇ ਇੱਧਰ ਬਣਦੀ ਪਈ ਆ ਚਾਹ। ਇਹਨਾਂ ਨੂੰ ਪਾਉਣ ਲਈਏ ਕੱਪਾਂ ਦੇ ਵਿੱਚ ਤੇ ਦਿਖਾਲਦੇ ਆ ਫਿਰ ਚਾਹ ਅੰਦਰ ਪੀਂਦੇ ਆ ਜਾ ਕੇ। ਲਓ ਜੀ, ਟਾਈਮ ਇੱਧਰ ਸੱਤ ਵੱਜ ਗਏ ਆ ਤੇ ਸਾਡੀ ਚਾਹ ਆ ਗਈ ਆ ਬਣ ਕੇ ਤੇ ਆਪਾਂ ਪੀਂਦੇ ਆ ਚਾਹ। ਜਿਹਨੇ ਪੀਣੀ ਆ ਚਾਹ ਤੇ ਉਹ ਸਾਡੇ ਘਰ ਸਕਦਾ ਆ।
ਗਾਇਸ, ਜਿੰਨੇ ਜਿੰਨੇ ਰੋਸਟ ਕਰਾਣਾ ਹੈ ਉਹ ਸਾਡੇ ਘਰ ਆ ਸਕਦਾ, ਸਾਡੀ ਮੰਮੀ ਰੋਸਟ ਕਰਦੀ ਆ।
ਇੱਧਰ ਇਹ ਬੈਠੀ ਆ, ਇੱਧਰ ਕਰਦੀ ਆ ਸਕੂਲ ਦਾ ਕੰਮ ਹੈ। ਕਿੱਦਾਂ?
ਸਾਨੂੰ ਲੱਗਦਾ ਹੈ ਸਾਨੂੰ H P Nandra family vlog ਛੱਡ ਕੇ ਰੋਸਟਿੰਗ ਵਲੌਗ ਬਣਾਉਣੇ ਚਾਹੀਦੇ ਆ।
ਸਾਡੀ ਮੰਮੀ ਸਾਰਾ ਦਿਨ ਰੋਸਟਰ ਦੀ ਨਹੀਂ ਸਾਡੀ ਮੰਮੀ ਸਾਰਾ ਦਿਨ ਰੋਸਟਰਸ ਦੀਆਂ ਵੀਡੀਓਜ਼ ਦੇਖਦੀ ਆ ਟੀਵੀ ਤੇ ਲਾ ਕੇ ਸਾਰਾ ਦਿਨ।
ਇਹਨਾਂ ਦਾ ਕਹਿਣਾ ਆ,
ਮੰਮੀ ਸਾਨੂੰ ਉਦਾਂ ਹੀ ਰੋਸਟ ਕਰਦੀ ਆ।
ਇਹਨਾਂ ਦਾ ਕਹਿਣਾ ਹੈ ਕਿ ਸਾਡੀ ਮੰਮੀ ਸਾਨੂੰ ਰੋਸਟ ਕਰਦੀ ਆ।
ਬਹੁਤ।
ਕਰਦੀ ਆ?
ਬਹੁਤ।
ਹਾਂ,
ਬਹੁਤ। ਮੰਮੀ ਸਾਰਾ ਦਿਨ ਤਾਂ ਰੋਸਟਰਾਂ ਦੀ ਵੀਡੀਓ, ਮੰਮੀ ਨੇ ਕਿਹੜੇ ਰੋਸਟਰ ਛੱਡਿਆ ਹੈ? ਸਾਰੇ ਰੋਸਟਰਾਂ ਦੀ ਵੀਡੀਓ ਦੇਖਦੀ ਮੰਮੀ।
ਜਿਹੜੇ ਰੋਸਟਰਾਂ ਦਾ ਨਾਮ ਵੀ ਨਹੀਂ ਸਾਨੂੰ ਪਤਾ ਸੀ ਮਾਸੀ, ਉਹ ਵੀ ਰੋਸਟਰ ਦੇਖਦੇ।
ਆਹੋ, ਫਿਰ ਜਾਂ ਲੇਡੀ ਦਾ ਜੈਂਟ ਸਾਰੇ ਰੋਸਟਰ ਦੇਖਦੀ
ਦੇਖੀਏ ਤਾਂ ਸਹੀ ਬਲੌਗਰਾਂ ਦਾ ਕਿੰਨਾ ਕੁ ਜਲੂਸ ਕੱਢਦੇ ਆ।
ਮੰਮੀ ਬਹੁਤ ਰੋਸਟਰ ਦੇਖਦੀ।
ਤੇ ਮੁੜ ਕੇ ਉਹ ਜਲੂਸ ਤੁਸੀਂ ਸਾਡਾ ਕੱਢਦੇ ਆ।
ਇੱਧਰ ਹਾਂ ਹੈ, ਇੱਧਰ ਮੰਮੀ ਕਰਦੇ ਪਏ ਆ
ਉਹੀ ਵਿੱਚ ਜਲੂਸ ਸਾਡਾ ਕੱਢਦੇ ਆ।
ਦਾਦੀ, ਤੁਹਾਡੇ ਮੂੰਹ ਤੇ ਜੋ ਇਲਜ਼ਾਮ ਲਾਏ ਜਾ ਰਹੇ ਸੱਚ ਆ ਹੈ ਦਾਦੀ?
ਤਰਪਾਈ। ਇੱਕ ਸੂਟ ਕੱਲ ਮੈਂ ਤਿਆਰ ਕਰ ਲਿਆ ਸੀਗਾ।
ਦਾਦੀ।
ਤੇ ਇੱਕ ਮਿੰਟ ਚੁੱਪ ਕਰ ਜੋ, ਰੌਲਾ ਨਾ ਪਾਓ।
ਤੁਹਾਡੇ ਮੂੰਹ ਤੇ ਇਲਜ਼ਾਮ ਜਿਹੜੇ ਲਾਏ ਜਾ ਰਹੇ ਆ, ਤੁਹਾਡੇ ਮੂੰਹ ਤੇ
ਤੇ ਇੱਕ ਸੂਟ ਦੀ ਮੈਂ ਕਟਿੰਗ ਕਰ ਲਈ ਆ। ਹੈ
ਖਬਰਦਾਰ ਕਿਸੇ ਨੇ ਇਲਜ਼ਾਮ ਲਾਇਆ ਮੇਰੀ ਨੂੰਹ ਦੇ ਤੇ।
ਜਿਹੜੇ ਆ। ਦਾਦੀ ਨੂੰ ਕਿ ਮੈਂ ਲਾਉਂਗੀ, ਤੁਸੀਂ ਨਾ ਲਾਓ।
ਮੰਮੀ ਦੇ,
ਦਾਦੀ ਇਹ ਜ਼ਰੂਰ।
ਮੰਮੀ ਦੇਖ ਲਓ, ਮੰਮੀ ਦੇਖ ਲਓ, ਮੰਮੀ ਤੁਹਾਡੇ ਹੁੰਦੇ ਤੁਹਾਡੇ ਹੁੰਦੇ ਹੁੰਦੇ ਆ ਨਾ।
ਤੁਸੀਂ ਕੌਣ ਹੁੰਦੀ ਆ? ਤੁਸੀਂ ਕੌਣ ਹੁੰਦੀ ਆ ਲਾਉਣ ਵਾਲੀਆਂ? ਮੈਂ ਜੋ ਮਰਜ਼ੀ ਕਵਾਂ,
ਆਹੋ
ਦਾਦੀ ਨੂੰ ਦਾਦੀ ਨੂੰ ਰੋਸਟ ਨਹੀਂ ਨਾ ਕਰਦੀ ਮੰਮੀ,
ਤੁਹਾਡਾ ਕੋਈ ਹੱਕ ਨਹੀਂ।
ਮੰਮੀ ਮੰਮੀ ਜ਼ਿਆਦਾ ਹੋ ਗਿਆ ਥੋੜਾ ਜਿਹਾ।
ਤਾਂ ਕਰਕੇ।
ਦਾਦੀ ਨੂੰ ਦਾਦੀ ਕਰਦੀ ਕਿਉਂ ਨਹੀਂ?
ਮੰਮੀ ਕਹਿੰਦੇ ਮੈਂ ਕਹਾਂ ਤੁਸੀਂ ਕਿਉਂ ਕਹੋ
ਦਾਦੀ ਕਹਿੰਦੇ ਦਾਦੀ ਨੂੰ ਵੀ ਕਰਦੀ,
ਹੈ।
ਕਰਦੀ ਆ।
ਕਹਿੰਦੇ ਦਾਦੀ ਨੂੰ ਵੀ ਕਰਦੀ ਹੈ, ਕਰਦੀ।
ਦਾਦੀ ਨੂੰ ਕਰਦੀ ਆ, ਦਾਦੀ ਨੂੰ ਕਰ ਹੀ ਦਿੰਦੀ ਆ।
ਹੁਣ ਤੁਹਾਨੂੰ ਵੀ ਰੋਸਟ ਕਰਦੀ ਆ। ਮੈਂ ਤਾਂ ਆਪਣੇ ਘਰ ਵਾਲੇ ਨੂੰ ਵੀ ਰੋਸਟ ਕਰ ਦਿੰਦੀ ਆ।
ਆਹ ਦਾਦੀ ਮੈਂ ਕਿਹੜਾ ਉੱਥੇ ਹੈਗੀ।
ਉਹ
ਨਿਕਲ ਜਾਣਾ ਬਾਹਰ।
ਕੱਲ ਕੱਲ ਚੌਵੀ ਆਵਰ ਮੇਰੀ ਰੋਸਟਿੰਗ ਹੋਈ ਆ।
ਹੈ ਦੁਬਾਰਾ ਬੋਲੀ
ਅਸੀਂ ਜੇ ਮੰਮ- ਅਸੀਂ ਮੈਂ ਕਿਹਾ ਜੇ ਮੰਮੀ ਦੇ ਘਰ ਵਾਲੇ ਨੂੰ ਰੋਸਟ ਕਰੀਏ ਤਾਂ ਸਾਨੂੰ ਘਰੋਂ ਬਾਹਰ ਕੱਢ ਦੇਣ।
ਅਸੀਂ ਤਾਂ ਘਰੋਂ ਨਿਕਲ ਜਾਣਾ ਬਾਹਰ।
ਕਿ ਕੌਣ ਕੱਢੇ?
ਪਾਪਾ।
ਪਾਪਾ ਬਾਅਦ ਚੋਂ ਕੱਢੂ, ਪਹਿਲਾਂ ਮੈਂ ਕੱਢੂ ਤੁਹਾਨੂੰ ਬਾਹਰ।
ਗਾਇਜ਼, ਕੱਲ ਮੇਰੀ ਕੱਲ ਮੇਰੀ ਸਵੇਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਰੋਸਟਿੰਗ ਹੋਈ ਆ। ਫਿਲਹਾਲ ਉਹ ਵਲੌਗ ਦੇ ਵਿੱਚ ਨਹੀਂ ਆਈ, ਉਹ ਗੱਲ ਵੱਖਰੀ ਆ, ਪਰ ਕੱਲ ਮੈਨੂੰ ਬਹੁਤ
ਕਿਉਂਕਿ ਰੋਸਟਿੰਗ ਵੀ ਇੱਧਰ ਦੀਆਂ ਗੱਲਾਂ ਕਹਿਤੀਆਂ ਹੈ ਕਿ ਉਹ ਥੋੜੀ ਜਿਹੀ
ਇੰਨਾ ਜ਼ਿਆਦਾ ਰੋਸਟ ਕੀਤਾ ਗਿਆ ਨਾ ਕੱਲ ਮੈਨੂੰ, ਵਲੌਗ 'ਚ ਸਿਰਫ ਵਲੌਗ 'ਚ ਸਿਰਫ ਦਸ ਪਰਸੈਂਟ ਆਇਆ ਬਸ।
ਗਾਇਸ, ਮੈਂ ਮੈਂ ਇਸ ਲਈ ਸਕੂਲ ਛੁੱਟੀ ਗਾਇਸ ਵੀਰੇ ਨਹੀਂ, ਮੈਂ ਗਾਇਸ ਮੈਂ ਕਿਹਾ ਆ ਗਾਇਸ ਵੀਰੇ, ਮੈਂ ਕਹਿੰਦੀ ਮੈਂ ਤਾਂ ਹੀ ਨਹੀਂ ਛੁੱਟੀ ਕਰਦੀ ਹੈਗੀ ਸਕੂਲ ਦੀ।
ਗਾਇਜ਼ ਵੀਰੇ ਕਹਿੰਦੀ।
ਛੁੱਟੀ ਕਰ ਮੈਂ ਪੂਰਾ ਦਿਨ ਘਰੇ ਜਲੂਸ।
ਨਹੀਂ, ਜੇ ਮੈਂ ਛੁੱਟੀ ਕਰ ਲਵਾਂ ਤਾਂ ਕਿ ਮੰਮੀ ਮੇਰੀ ਛੁੱਟੀ ਕਰ ਦਿੰਦੀ ਆ।
ਨਹੀਂ, ਪੂਰਾ ਦਿਨ ਘਰੇ ਜਲੂਸ ਕੱਢ ਦਿੰਦੀ ਆ। ਬੋਲ ਬੋਲ ਕੇ ਤੂੰ ਸਕੂਲ ਚਲ ਜਾਂਦੀ, ਚੰਗਾ ਤੂੰ ਚੰਗਾ ਤਾਂ ਤੂੰ ਸਕੂਲ ਹੀ ਚਲ ਜਾਂਦੀ।
ਚੱਲ।
ਤੂੰ ਕਿਉਂ ਹੈਗੀ ਆ ਤੂੰ ਕਿਉਂ ਪੈਦਾ ਹੀ ਕਿਉਂ ਹੋਈ ਆ?
ਚੱਲ, ਚੱਲ। ਚੱਲ ਚੱਲ, ਨਿਕਲ ਵੇ।
ਇੱਕ ਸਾਡੀ ਮੰਮੀ ਨੇ ਹਥਿਆਰ ਰੱਖਿਆ ਆ ਉੱਤੇ।
ਉੱਤੋਂ ਚੱਕ ਕੇ ਖਾਰ ਖਾਣ ਵਾਲਾ ਮੰਮੀ ਲੱਤਾਂ ਦੇ ਮਾਰ।
ਉਹ ਬਾਹ ਜੇ ਸਾਡੇ ਕੋਲ ਬੈਠੇ, ਅਸੀਂ ਲੰਬੇ ਪਏ, ਸਾਡੀ ਬਾਹ ਭੰਨ ਦਿੰਦੇ ਮਾਰ ਮਾਰ।
ਮੰਮੀ, ਚਾਹ ਕਿੱਦਾਂ ਦੀ ਹੈ ਦੱਸੋ ਜਰਾ, ਮਿੱਠਾ ਤੇ ਤੇਜ਼ ਹੈਗਾ? ਸਹੀ ਆ। ਚਲੋ ਜੀ, ਆਪਾਂ ਵੀ ਪੀ ਲਈਏ ਚਾਹ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ।
ਲਓ ਜੀ, ਟਾਈਮ ਹੋ ਗਿਆ ਅੱਠ ਤੇ ਇੱਧਰ ਦੇਖੋ ਜੀ, ਲਓ ਹੁਣ ਮਸਤੀ ਮਾਰਨ ਡਏ ਸਾਰੇ, ਦੇਖੋ ਚੱਲਣ ਦੇ, ਕੋਈ ਗੱਲ ਨਹੀਂ। ਕਰੋ, ਕੀ ਕਰਦੇ ਹੁਣ ਅੱਗੇ? ਬੜੀ ਉਹੀ ਡਾਂਸ ਵੀ ਕਰਦੇ, ਬੜੀ ਉੱਚੀ ਉੱਚੀ ਗਾਉਣ ਦੇ ਸੀਗੇ, ਚੱਲਦਾ ਰਹਿਣ ਦੇ।
ਚੱਲਦਾ ਰਹਿੰਦਾ ਵਾ।
ਮੈਂ ਕਿਹਾ ਏਡੀ ਉੱਚੀ ਉੱਚੀ ਗਾਣੇ ਗਾਉਂਦੇ ਸੀਗੇ ਜਦੋਂ ਮੈਂ ਅੰਦਰ ਆਇਆ ਘਰੇ। ਉਹ ਨਾ ਕੋਈ ਡਾਂਸ ਕਰਦਾ ਪਿਆ ਆ ਤੇ ਨਾ ਨਾ ਉਹ ਨੱਚਦੇ ਵੀ ਨਹੀਂ ਪਏ, ਹੁਣ ਗਾਉਂਦੇ ਵੀ ਨਹੀਂ ਪਏ ਹੈ। ਨਹੀਂ ਨਹੀਂ, ਅੱਗੇ ਉੱਚੀ ਉੱਚੀ ਗਾਉਂਦੇ ਸੀ, ਹੁਣ ਗਾ ਲਾ ਨਾਲ ਨਾਲ ਮਾੜਾ ਮਾੜਾ ਡੱਬੀ ਖਾ ਦੇਖੋ ਕਿੱਦਾਂ ਪਾਇਆ ਇਹਨੇ ਜੀ। ਸ਼ਾਂਤੀ ਹੋ ਗਈ, ਸ਼ਾਂਤੀ ਜੀ। ਲਓ ਜੀ, ਇੱਧਰ ਹੁਣ ਲੱਗੇ ਆ ਜੀ ਆਪਾਂ ਰੋਟੀ ਪਾਣੀ ਖਾਣ।
ਕੀ ਹੋ ਗਿਆ? ਅੱਜ ਮੈਂ ਬਣਾਈ ਆ ਮਾਂਹ ਦੀ ਦਾਲ, ਮਾਂਹ ਛੋਲਿਆਂ ਦੀ ਦਾਲ। ਦਾਲ ਮੱਖਣੀ ਨਹੀਂ ਬਣਾਈ ਪਰ ਮੈਂ ਚਟਨੀ ਲੈ ਲਓ।
ਹਾਂ, ਮਾਂ ਛੋਲਿਆਂ ਦੀ ਦਾਲ ਚਟਣੀ।
ਮੈਂ ਸਿੰਪਲ ਦਾਲ ਬਣਾਈ ਆ, ਤੜਕਾ ਲਾ ਕੇ।
ਮੈਂ ਤਾਂ ਰੋਟੀ ਖਾਣੀ ਨਹੀਂ ਹੈਗੀ ਦੁਪਹਿਰ ਦਾ, ਆਪਣਾ ਸ਼ਾਮੀ ਖਾ ਕੇ ਸਰ
ਮੈਂ ਤਾਂ ਪਾਇਆ ਵੇਖ ਕਿੱਦਾਂ ਬਣਾਈ ਆ।
ਮੰਮੀ ਪਤਾ ਕਾਹਤੋਂ ਇੰਨੀ ਰੋਸਟਿੰਗ ਕਰਦੀ ਆ?
ਗਿਆ।
ਕਿਉਂਕਿ ਮੰਮਾ ਹਲੇ ਆਹ ਦੇਖ ਦੇਖ ਕੇ ਵੱਡੇ ਹੋਏ ਆ।
ਦਾਲ
ਆਹ ਪਤਾ ਕਿੰਨੇ ਰੋਸਟਿੰਗ ਦਾ ਇਹਨਾਂ ਦਾ ਔਰਾ ਕਿੰਨਾ ਹਾਈ ਸੀਗਾ।
ਆਹੋ,
ਚਲੋ ਜੀ।
ਔਰਾ ਕਿੰਨਾ ਹੀ ਇਹਨਾਂ ਦਾ ਔਰਾ।
ਸਾਡਾ ਔਰਾ ਮੰਮੀ ਥੱਲੇ ਛੱਡ ਦਿੰਦੀ ਆ ਭਰਾਵਾ।
ਅਸੀਂ ਰੀਲਾਂ ਦੇਖ ਕੇ ਰੋਸਟ ਕਰਨਾ ਸਿੱਖਿਆ, ਮੰਮਾ ਨੇ ਆਹ ਦੇਖ ਕੇ
ਚਲੋ
ਸਾਡਾ ਔਰਾ ਮਾਈਨਸ ਨੌਂ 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 ਹੈ ਨਾ,
ਰੋਸਟ ਕਰਦੇ।
ਚਲੋ ਹੁਣ ਚੁੱਪ ਕਰੋ, ਚਲੋ ਰੋਟੀ ਖਾਈਏ ਹੁਣ। ਐਵੇਂ ਚੜ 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 ਲਾਈ ਆ।
क्योंकि अब तो अब तो मेरा औरा जमीन में गड़ गया, अब तो जमीन में चला गया, अब नहीं आएगा।
ਉਹ
ਚਲੋ ਚੁੱਪ ਕਰੋ, ਰੋਟੀ ਖਾਓ ਹੁਣ ਜੀ। ਟਾਈਮ ਹੋ ਗਿਆ ਦਸ ਤੇ ਕੁੜੀਆਂ ਕਰਦੀਆਂ ਪਈਆਂ ਕੋਠੇ ਤੇ ਸੈਰ, ਮੰਮੀ ਦੇਖਦੇ ਪਏ ਟੀਵੀ ਤੇ ਆਪਾਂ ਇੱਧਰ ਕਰਦੇ ਆ ਜੀ ਬਲੌਗ the and.
ਹਾਂਜੀ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਹਰ ਰੋਜ਼ ਤੁਹਾਨੂੰ ਬਲੌਗ 'ਚ ਕਹਿੰਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਦੇਖ ਕੇ ਜਿਹੜੇ ਛੱਡ ਦਿੰਦੇ ਨਾ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਸਾਨੂੰ ਕੌਣ ਕੌਣ ਕਿੱਥੋਂ ਕਿੱਥੋਂ ਦੇਖਦਾ ਤੇ ਉਹਨਾਂ ਨੂੰ ਸਾਡੇ ਬਲੌਗ ਪਸੰਦ ਆ, ਕਿਉਂਕਿ ਸਾਡੇ ਫੈਮਿਲੀ ਬਲੌਗ ਹੁੰਦੇ ਆ, ਠੀਕ ਹੈ।
ਹੂੰ ਸਾਨੂੰ ਦੇਖਦਾ ਤੇ ਪਸੰਦ ਆ ਕਿ ਨਹੀਂ ਪਸੰਦ। ਹਾਂ,
ਜੋ ਅਸੀਂ ਆਪਣੀ ਫੈਮਿਲੀ 'ਚ ਆਪਣੇ ਬੱਚਿਆਂ ਦੇ ਨਾਲ ਜੋ ਕਰਦੇ ਆ, ਅਸੀਂ ਉਹੀ ਦਿਖਾਉਂਦੇ ਆ, ਠੀਕ ਆ।
ਬਸ ਉਹੀ ਦਿਖਾਉਂਦੇ ਆ, ਉਹ ਵੀ ਅਸੀਂ ਇਹ ਨਹੀਂ ਹੈਗਾ ਕੁਝ ਦਾ
ਅਸੀਂ ਕੋਈ ਅਸੀਂ ਕੋਈ ਗਲਤ ਨਹੀਂ ਬੋਲਦੇ ਹੈਗੇ, ਕੁਛ ਕੁਛ ਨਹੀਂ ਬੋਲਦੇ ਅਸੀਂ ਬੱਚਿਆਂ ਨੂੰ ਗਲਤ ਨਹੀਂ, ਆਪਣੀ ਫੈਮਿਲੀ ਵਿੱਚ ਜਿੱਦਾਂ ਹੱਸੀ ਦਾ ਖੇਡਦੀ ਆ, ਜੋ ਅਸੀਂ ਜੋ ਅਸੀਂ ਹੈਗੇ ਆ, ਅਸੀਂ ਉਹੀ ਦਿਖਾਉਂਦੇ ਆ।
ਗਲਤ ਨਹੀਂ ਬੋਲਦੇ ਕਿ ਹਾਂ, ਹਾਸਾ ਖੇਡਾ ਜਿਹੜਾ ਸਿਰਫ ਅਸੀਂ ਹਾਸਾ ਖੇਡੇ ਵਾਲਾ ਕੰਮ ਦਿਖਾਈਦਾ। ਹਾਂ ਹਾਂ, ਚਲੋ
ਚਲੋ ਜੀ, ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.